ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪ੍ਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਚੈਨਲ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ like share comment ਕਰਨਾ ਨਾ ਭੁੱਲਣਾ। ਤੇ ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾਉਂਦੇ ਆ, ਅੱਜ ਆਪਾਂ ਬਣਾਵਾਂਗੇ ਆਪਣੇ ਫੇਸ ਤੇ ਆਪਣੇ ਫੇਸ ਤੇ ਫੇਸ਼ੀਅਲ ਬਲੀਚ ਆਪਾਂ ਇੱਕ ਹੀ ਸਾਥ ਕਰਕੇ ਉਹਦੇ ਨਾਲ ਕਿੰਨਾ ਸੋਹਣਾ ਆਪਣੇ ਚਿਹਰੇ ਨੂੰ ਨਿਖਾਰ ਸਕਦੇ ਆ, ਉਹ ਵੀ ਪੰਜਾਂ ਦਸਾਂ ਮਿੰਟਾਂ ਦੇ ਵਿੱਚ। ਤੇ ਆਪਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਾ ਸਕਦੇ ਹਾਂ। ਤੇ ਜੇ ਆਪਾਂ ਮਹੀਨੇ ਵਿੱਚ ਇੱਕ ਦੋ ਵਾਰ ਇਹ ਫੇਸ਼ੀਅਲ ਕਰ ਲਈਏ ਤੇ ਸਾਡਾ ਚਿਹਰਾ ਜਿਹੜਾ ਹਮੇਸ਼ਾ ਚਮਕਦਾ ਰਹੂਗਾ। ਇਹਦਾ ਇੰਨਾ ਕੁ ਚੰਗਾ ਜਿਹੜਾ ਵਾ ਰਿਜ਼ਲਟ ਮਿਲਦਾ ਵਾ। ਇਹਦੇ ਲਈ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਇਸਤੇਮਾਲ ਕਰਨੀਆਂ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਕੀ ਵੀਡੀਓ ਨੂੰ ਜਦੋਂ ਤੁਸੀਂ ਵੇਖਦੇ ਹੁੰਦੇ ਆ ਤੇ ਪੂਰਾ ਐਂਡ ਤੱਕ ਜ਼ਰੂਰ ਵੇਖਿਆ ਕਰੋ। ਮੈਂ ਪਿਛਲੇ ਦਿਨੀ ਕੁਛ ਵੀਡੀਓ ਪਾਈ ਸੀ ਆਪਣੀ ਜਿਹੜੀ ਇੱਕ ਉਹ ਸੀ ਤੁਹਾਡੇ ਸਵਾਲਾਂ ਦੇ ਜਵਾਬ, ਉਹਦੇ ਵਿੱਚ ਬਹੁਤ ਜਣਿਆਂ ਨੇ ਫਿਰ ਉਹੀ ਕਮੈਂਟ ਜਿਹੜੇ ਉਹਦੇ ਵਿੱਚ ਮੈਂ ਜਵਾਬ ਦਿੱਤੇ ਉਹੀ ਕਮੈਂਟ ਬਾਰ-ਬਾਰ ਫਿਰ ਰਿਪੀਟ ਕੀਤੇ ਹੋਏ ਆ। ਤੇ ਸੋ ਤੋਂ ਹੀ ਲੱਗਦਾ ਕਿ ਵੀਡੀਓ ਐਂਡ ਤੱਕ ਨਹੀਂ ਵੇਖਦੇ, ਇਸ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ ਆ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜੇ ਲੋੜ ਪਵੇ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਕਮੈਂਟ ਦਾ ਅਸੀਂ ਜਵਾਬ ਵੀ ਦਿੰਦੇ ਆ, ਰਿਪਲਾਈ ਵੀ ਕਰਦੇ ਆ। ਬਾਕੀ ਜ਼ਿਆਦਾ ਸਮਾਂ ਆਪਾਂ ਤੁਹਾਡਾ ਨਹੀਂ ਵੇਸਟ ਕਰਨਾ, ਉਸ ਤੋਂ ਪਹਿਲਾਂ ਕਿ ਜ਼ਿਆਦਾ ਦੇਰ ਹੋ ਜੇ ਤੇ ਆਪਾਂ ਤੁਹਾਨੂੰ ਇੰਤਜ਼ਾਰ ਨਹੀਂ ਕਰਾਉਣਾ। ਦੱਸਦੇ ਹਾਂ ਅੱਜ ਆਪਾਂ ਫੇਸ਼ੀਅਲ ਬਲੀਚ ਦੇ ਨਾਲ ਕਿਸ ਤਰ੍ਹਾਂ ਪੰਜਾਂ ਸੱਤਾਂ ਮਿੰਟਾਂ 'ਚ ਆਪਣੇ ਚਿਹਰੇ ਤੇ ਬੜਾ ਵਧੀਆ ਜਿਹਾ ਨਿਖਾਰ ਲਿਆ ਸਕਦੇ ਹਾਂ। ਆਹ ਦੇਖੋ ਜੀ, ਆਪਾਂ ਇੱਕ ਖਾਲੀ ਵਾਲਾ ਬਾਉਲ ਲੈ ਲਿਆ ਵਾ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਟਮਾਟਰ ਲੈ ਲਿਆ ਇੱਕ ਕੱਟ ਕੇ। ਇਹ ਟਮਾਟਰ ਤਾਂ ਆਪਾਂ ਜਿਹੜਾ ਵਾ ਰਸ ਕੱਢਾਂਗੇ, ਇਸ ਤਰ੍ਹਾਂ ਹੀ ਆਪਾਂ ਇਹਦਾ ਰਸ ਕੱਢ ਲੈਣਾ ਵਾ। ਇਹਦੇ ਨਾਲ ਹੀ ਆਪਣੇ ਅਗਰ ਬੀਜੇ ਵੀ ਆ ਜੂਗੇ ਤੇ ਕੋਈ ਗੱਲ ਨਹੀਂ ਆ। ਦੇਖੋ ਰਸ ਆਪਾਂ ਕੱਢ ਲਿਆ, ਇਹਨੂੰ ਆਪਾਂ ਵੇਸਟ ਕਰਕੇ ਸੁੱਟਣਾ ਨਹੀਂ ਆ, ਇਹ ਆਪਣੇ ਫਿਰ ਕੰਮ ਦੀ ਬੜੀ ਚੀਜ਼ ਆ, ਕੰਮ ਆ ਸਕਦਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਵਾ ਦੁੱਧ। ਦੁੱਧ ਕੋਈ ਵੀ ਤੁਸੀਂ ਪਾ ਲਓ, ਉਬਾਲਿਆ ਹੋਇਆ ਦੁੱਧ ਪਾ ਲਓ, ਭਾਵੇਂ ਕੱਚਾ ਦੁੱਧ ਹੈ ਉਹ ਪਾ ਲਓ। ਦੇਖੋ ਦੁੱਧ ਪਾ ਲੈਣਾ ਵਾ, ਮੈਂ ਡੇਢ ਕੁ ਚਮਚ ਦੁੱਧ ਪਾਇਆ, ਇੱਕ ਚਮਚ ਵਿੱਚ ਰਸ ਦਾ ਹੀ। ਤੇ ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਪਾਇਆ ਕਿਉਂਕਿ ਫਿਰ ਮਟੀਰੀਅਲ ਬਹੁਤ ਜ਼ਿਆਦਾ ਬਣ ਜਾਂਦਾ ਵਾ, ਹਨਾ। ਆਪਾਂ ਨੂੰ ਜਿੰਨਾ ਕੁ ਇਸਤੇਮਾਲ ਕਰਨਾ ਵਾ, ਆਪਾਂ ਜਿੱਦਾਂ ਫੇਸ ਤੇ ਤੇ ਧੌਣ ਤੇ ਲਗਾਉਣਾ ਉਸ ਹਿਸਾਬ ਨਾਲ। ਇੱਧਰ ਆਪਾਂ ਇੱਕ ਚਮਚ ਵੇਸਣ ਦਾ ਪਾ ਲਿਆ ਵਾ, ਠੀਕ ਹੈ। ਉਸ ਤੋਂ ਇਲਾਵਾ ਫਿਰ ਆਪਾਂ ਵੇਖਾਂਗੇ ਕਿ ਜੇ ਵੇਸਣ ਇਹਦੇ 'ਚ ਘੱਟ ਲੱਗਾ ਤੇ ਫਿਰ ਆਪਾਂ ਵੇਸਣ ਇਹ 'ਚ ਹੋਰ ਪਾਵਾਂਗੇ। ਪਹਿਲਾਂ ਆਪਾਂ ਵੇਖ ਲੈਂਦੇ ਕਿ ਕਿੰਨਾ ਕੁ ਗਾੜਾ ਬਣਦਾ। ਆਹ ਜਿਹੜੇ ਆ ਇਹ ਆਪਾਂ ਬਣਾਏ ਆ ਸੰਤਰੇ ਦੇ ਛਿਲਕੇ ਨੂੰ ਪੀਸ ਕੇ, ਛਿਲਕਿਆਂ ਨੂੰ ਪੀਸ ਕੇ ਸੁਕਾ ਕੇ ਫਿਰ ਤੋਂ ਪੀਸ ਕੇ ਉਹਨੂੰ ਛਾਣ ਕੇ ਅਸੀਂ ਆਹ ਉਹਦਾ ਜਿਹੜਾ ਵਾ ਪਾਊਡਰ ਤਿਆਰ ਕੀਤਾ ਵਾ, ਜਿਹੜਾ ਆਪਾਂ ਫੇਸ਼ੀਅਲ ਬਲੀਚ ਦੇ ਵਿੱਚ ਫਰੂਟ ਦੀ ਜਗ੍ਹਾ ਪਾ ਸਕਦੇ ਹਾਂ। ਤੇ ਕੰਮ ਵੀ ਬੜਾ ਵਧੀਆ ਕਰਦਾ। ਔਰ ਇਹਦੀ ਜਿਹੜੀ ਆ ਮਤਲਬ ਤੁਸੀਂ ਖੋਲੋਗੇ ਨਾ ਡੱਬੀ ਤੇ ਤੁਹਾਡੀ ਰੂਹ ਖੁਸ਼ ਹੋ ਜੂਗੀ। ਆਪਾਂ ਚੌਥਾਈ ਕੁ ਹਿੱਸਾ ਇਹ ਵੀ ਪਾ ਲਿਆ ਵਿੱਚ।
ਸਿਆਲ ਦੇ ਵਿੱਚ ਤੇ ਆਪਾਂ ਛਿਲਕਿਆਂ ਨੂੰ ਜਿਹੜਾ ਵਾ ਆਪਾਂ ਵੈਸੇ ਹੀ ਆਪਣੇ ਸਕਿਨ ਤੇ ਰਗੜ ਲੈਂਦੇ ਆ, ਤੇ ਜਦੋਂ ਮੌਸਮ ਆਊਟ ਹੋ ਜਾਂਦਾ ਵਾ ਤੇ ਫਿਰ ਆਪਾਂ ਨੂੰ ਛਿਲਕੇ ਜਿਹੜੇ ਮਿਲਦੇ ਨਹੀਂਗੇ, ਤੇ ਉਹਨਾਂ ਦੇ ਵਾਸਤੇ ਆਪਾਂ ਇਹਨੂੰ ਸੁਕਾ ਕੇ ਰੱਖਿਆ ਵਾ, ਕਿਉਂਕਿ ਫੇਸ਼ੀਅਲ ਬਲੀਚ ਦੇ ਬਹੁਤ ਕੰਮ ਆਉਂਦਾ। ਅਸੀਂ ਸਕਰਬ ਵੀ ਕਰਨਾ ਹੋਵੇ ਤਾਂ ਉਹਦੇ ਵਿੱਚ ਵੀ ਆਪਾਂ ਇਹਦਾ ਇਸਤੇਮਾਲ ਕਰ ਲੈਂਦੇ ਆ। ਦੇਖੋ, ਆਪਾਂ ਇੱਧਰ ਚੰਗੀ ਤਰ੍ਹਾਂ ਇਹਨੂੰ ਫੇਟ ਲਿਆ, ਇੱਕਦਮ ਵਧੀਆ ਵਾਲੀ ਜਿਹੜੀ ਆ ਆਪਣੀ ਕਰੀਮ ਬਣ ਕੇ ਤਿਆਰ ਹੋ ਗਈ। ਮੈਂ ਜਿੰਨਾ ਕੁ ਮਟੀਰੀਅਲ ਪਾਇਆ ਉਸ ਹਿਸਾਬ ਨਾਲ ਕਰੀਮ ਵਧੀਆ ਬਣੀ ਆ, ਨਾ ਜ਼ਿਆਦੀ ਗਾੜ੍ਹੀ ਨਾ ਜ਼ਿਆਦੀ ਪਤਲੀ। ਚੰਗੀ ਤਰ੍ਹਾਂ ਮੈਂ ਇਹਨੂੰ ਕੋਟੂ ਘੋਲੂੰਗੀ, ਕਿਉਂਕਿ ਇਹ ਨਾ ਵੀ ਕਿਤੇ ਇਹਦੇ ਵਿੱਚ ਵੇਸਣ ਦੇ ਜਿਹੜੇ ਪੀਸ ਢੇਲੇ ਜਿਹੇ ਰਹਿ ਜਾਣ। ਚੰਗੀ ਤਰ੍ਹਾਂ ਘੋਲ ਲਿਆ, ਬੀਜੇ ਵੀ ਵਿੱਚ ਆਪਾਂ ਕਰ ਲਏ ਆ, ਫੇਟ ਲਏ ਆ। ਤੇ ਲਓ ਜੀ, ਆਪਣੀ ਤਿਆਰ ਬਣ ਕੇ ਕਰੀਮ, ਠੀਕ ਹੈ। ਤੇ ਆਪਾਂ ਇਹਨੂੰ ਕਿਸ ਤਰ੍ਹਾਂ ਲਗਾਉਣਾ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਫੇਸ ਨੂੰ ਆਪਾਂ ਪਹਿਲਾਂ ਤੋਂ ਹੀ ਪਾਣੀ ਦੇ ਨਾਲ ਸਾਫ਼ ਕਰਕੇ ਹੀ ਮੇਕਅਪ ਵੂਕਅਪ ਕੀਤਾ ਸੀ, ਮਤਲਬ ਫੇਸ ਆਪਣਾ ਸਾਫ਼ ਆ ਬਿਲਕੁਲ, ਹੈ ਨਾ। ਤੇ ਜੇ ਤੁਸੀਂ ਫੇਸ ਨਹੀਂ ਸਾਫ਼ ਆ ਤੇ ਤੁਸੀਂ ਦੋ ਇਸੇ ਦੁੱਧ ਦੇ ਨਾਲ ਇਹਦੇ 'ਚ ਰੂੰ ਨੂੰ ਡੁਬੋ ਕੇ ਤੇ ਆਪਣਾ ਫੇਸ ਸਾਫ਼ ਕਰ ਲੈਂਦੇ ਆ, ਜਾਂ ਤੁਹਾਡੇ ਕੋਲ ਗੁਲਾਬ ਜਲ ਹੈ ਤੁਸੀਂ ਉਹਦੇ ਨਾਲ ਵੀ ਫੇਸ ਸਾਫ਼ ਕਰ ਲਓ। ਦੇਖੋ, ਇਹਨੂੰ ਆਪਾਂ ਆਪਣੇ ਹੱਥ ਦੇ ਨਾਲ ਆਪਣੇ ਚਿਹਰੇ ਤੇ ਲਗਾਉਣਾ ਵਾ। ਪਹਿਲਾਂ ਆਪਾਂ ਇਹਨੂੰ ਸਾਰੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲਾਂਗੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਣੇ ਫੇਸ ਤੇ ਲਗਾ ਲੈਣਾ ਵਾ। ਮੈਂ ਹੁਣ ਆਪਣੇ ਦੋਵਾਂ ਹੱਥਾਂ ਨਾਲ ਹੀ ਇਹਨੂੰ ਲਗਾ ਲਿਆ ਵਾ, ਦੇਖ ਸਕਦੇ ਜੇ। ਇਹਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਲਣਾ ਵਾ ਫੇਸ ਤੇ, ਤਾਂ ਕਿ ਸਾਡੀ ਸਕਿਨ ਦੇ ਅੰਦਰ ਇਹ ਸਾਰਾ ਜਿਹੜਾ ਵਾ ਜਿੰਨਾ ਵੀ ਰਸ ਇਹਦਾ ਹੈਗਾ ਸਾਰਾ ਸਕਿਨ ਦੇ ਅੰਦਰ ਜਿਹੜਾ ਵਾ ਰਿਜ਼ਰਵ ਕਰੇ, ਸਕਿਨ ਉਹਨੂੰ ਜਿਹੜੀ ਆ ਅੰਦਰ ਨੂੰ ਖਿੱਚੇ। ਇਸ ਤਰ੍ਹਾਂ ਮਲਣ ਦੇ ਨਾਲ ਇੱਕ ਤੇ ਸਾਡੀ ਜਿਹੜੀ ਸਕਿਨ ਆ ਉਹ ਸਾਫ਼ ਵੀ ਹੁੰਦੀ ਆ, ਤੇ ਨਾਲੇ ਸਾਡਾ ਜਿਹੜਾ ਸਕਿਨ ਦਾ ਫੇਸ ਦਾ ਬਲੱਡ ਹੈ ਉਹ ਵੀ ਜਿਹੜਾ ਸਰਕੂਲੇਟ ਕਰਦਾ ਵਾ। ਇਸ ਤਰ੍ਹਾਂ ਆਪਾਂ ਕਰਕੇ ਮਲ ਲੈਣਾ ਵਾ ਚੰਗੀ ਤਰ੍ਹਾਂ। ਜਿੱਥੇ ਜਿਸ ਜਗ੍ਹਾ 'ਤੇ ਸਾਡੇ ਕਾਲੇ ਦਾਗ ਉੱਥੇ ਥੋੜ੍ਹਾ ਇਸ ਤਰ੍ਹਾਂ ਕਰਕੇ ਤੁਸੀਂ ਸਾਫ਼ ਕਰੋ ਚੰਗੀ ਤਰ੍ਹਾਂ। ਜਿਸ ਤਰ੍ਹਾਂ ਸਾਡੇ ਨੱਕ ਦੇ ਕਾਲੇ ਬਲੈਕ ਹੁੰਦੇ ਆ ਉਹਨਾਂ ਨੂੰ ਵੀ ਇੱਦਾਂ ਤੁਸੀਂ ਸਾਫ਼ ਕਰਕੇ ਕੱਢ ਸਕਦੇ ਜੇ ਇਹ ਸਭ ਚੀਜ਼ਾਂ ਤੇ। ਚੰਗੀ ਤਰ੍ਹਾਂ ਆਪਾਂ ਇਹਨੂੰ ਮਲ ਲਾਂਗੇ। ਮੈਂ ਜਦੋਂ ਮਲਣ ਹੀ ਆ ਤੇ ਮੇਰੀ ਸਕਿਨ ਦੇ ਜਿਹੜਾ ਅੰਦਰ ਇੱਕਦਮ ਜਿਹੜਾ ਵਾ ਬਿਲਕੁਲ ਜਿਸ ਤਰ੍ਹਾਂ ਬੋਲਦੇ ਨਾ ਹਾਰਡ ਹੋ ਗਿਆ ਵਾ, ਕਿਉਂਕਿ ਸਕਿਨ ਦੇ ਅੰਦਰ ਪੂਰਾ ਜਿਹੜਾ ਵਾ ਉਹਨੇ ਸੋਕ ਲਿਆ ਵਾ। ਕਿਉਂਕਿ ਸਾਡੀ ਸਕਿਨ ਜਿਹੜੀ ਹੈ ਨਾ ਇਹਨੂੰ ਵੀ ਇੱਕ ਖੁਰਾਕ ਚਾਹੀਦੀ ਹੁੰਦੀ ਆ, ਜਿਹੜੀ ਕਿ ਆਪਾਂ ਨੂੰ ਬਹੁਤ ਘੱਟ ਦਿੰਨੇ ਆ, ਤੇ ਜੇ ਆਪਾਂ ਉਹਨੂੰ ਦਈਏ ਤੇ ਉਹ ਆਪਾਂ ਨੂੰ ਅੱਗੋਂ ਦੀ ਗਲੋ ਦਿੰਦੀ ਆ। ਠੀਕ ਆ, ਇਸ ਤਰ੍ਹਾਂ ਚੰਗੀ ਤਰ੍ਹਾਂ ਮੈਂ ਇਹਨੂੰ ਆਪਣੀ ਸਕਿਨ ਤੇ ਮਲ ਲਿਆ। ਪੰਜ ਮਿੰਟ ਦੀ ਆਪਾਂ ਚੰਗੀ ਤਰ੍ਹਾਂ ਇਹਦੇ ਤੇ ਮਸਾਜ ਕਰ ਲਈ ਆ। ਹੁਣ ਬਾਕੀ ਦਾ ਜਿਹੜਾ ਬਚਿਆ ਹੋਇਆ ਵਾ, ਉਹਨੂੰ ਮੈਂ ਆਪਣੇ ਫੇਸ ਤੇ ਇਸ ਤਰ੍ਹਾਂ ਲਗਾ ਲੂੰਗੀ। ਫੇਸ਼ੀਅਲ ਵਾਂਗੂ ਆਪਾਂ ਬਲਾ ਮਸਾਜ ਜਿਹੜੀ ਕਰ ਲਈ ਆ, ਹੁਣ ਆਪਾਂ ਇਹਨੂੰ ਬਲੀਚ ਵਾਂਗੂ ਉੱਪਰੋਂ ਦੀ ਲਗਾ ਦੇਣਾ ਵਾ। ਤੁਸੀਂ ਚਾਹੋ ਤੇ ਇਹਨੂੰ ਧੋਣ ਤੇ ਵੀ ਲਗਾ ਸਕਦੇ ਆ, ਹੱਥਾਂ ਤੇ ਵੀ ਲਗਾ ਸਕਦੇ ਆ। ਠੀਕ, ਇੱਧਰ ਮੈਂ ਜਿਹੜਾ ਵਾ ਆਪਣੇ ਹੱਥਾਂ ਤੇ ਵੀ ਲਗਾਉਂਦੀ ਆ, ਦੇਖ ਸਕਦੇ ਜੀ, ਕਿਉਂਕਿ ਹੱਥਾਂ ਨੂੰ ਵੀ ਸਾਡਿਆਂ ਨੂੰ ਜਿਹੜੀ ਆ ਗੋਲ ਦੀ ਸਫਾਈ ਦੀ ਜ਼ਰੂਰਤ ਹੁੰਦੀ ਆ। ਸਾਡੇ ਹੱਥ ਵੀ ਜਿਹੜੇ ਆ, ਫਿਰ ਜੇ ਅਸੀਂ ਹੱਥਾਂ ਤੇ ਨਹੀਂ ਲਗਾਉਂਦੇ, ਫੇਸ ਤੇ ਸਾਡਾ ਜਵਾਨ ਰਹਿੰਦਾ ਵਾ ਤੇ ਹੱਥ ਜਿਹੜੇ ਆ ਨਾ ਉਹ ਬੁੱਢੇ ਬੁੱਢੇ ਜਿਹੇ ਲੱਗਣ ਡੈ ਪੈਂਦੇ ਆ। ਛੇਤੀ ਨਾਲ ਹੀ ਸਾਡੇ ਜਿਹੜੇ ਹੱਥ ਆ ਉਹ ਝੁਰੜੀਆਂ ਪੈਣ ਡੈ ਪੈਂਦੀਆਂ ਔਰ ਹੱਥ ਫਿਰ ਇੱਕਦਮ ਰੁੱਖੇ ਰੁੱਖੇ ਵੀ ਰਹਿੰਦੇ। ਹੁਣ ਮੈਂ ਆਪਣੇ ਹੱਥਾਂ ਤੇ ਪੂਰਾ ਚੰਗੀ ਤਰ੍ਹਾਂ ਲਗਾ ਲਿਆ ਵਾ। ਜਦ ਤੱਕ ਮੈਂ ਇਹਨੂੰ ਰੱਖਣਾ ਵਾ, ਤਦ ਤੱਕ ਮੈਂ ਆਪਣੇ ਹੱਥਾਂ ਦੀ ਚੰਗੀ ਤਰ੍ਹਾਂ ਵਾਲੀ ਮਸਾਜ ਕਰ ਲੂੰਗੀ, ਕਿਉਂਕਿ ਮੈਂ ਪੰਜ ਮਿੰਟ ਦੀ ਮਸਾਜ ਕੀਤੀ ਤੇ ਦਸ ਮਿੰਟ ਮੈਂ ਆਪਣੇ ਫੇਸ ਤੇ ਰੱਖਣਾ, ਉਸ ਤਦ ਤੱਕ ਮੈਂ ਇਹਦੀ ਹੱਥਾਂ ਤੇ ਚੰਗੀ ਤਰ੍ਹਾਂ ਮਸਾਜ ਕਰ ਲੈਂਦੀ ਆ। ਦੇਖੋ ਭਈ, ਮੈਂ ਕੋਈ ਝੂਠ ਨਹੀਂ ਬੋਲਿਆ। ਦੇਖ ਸਕਦੇ ਜੀ ਕਿੰਨਾ ਸੋਹਣਾ ਨਿਖਾਰ ਸਾਡੇ ਚਿਹਰੇ ਤੇ ਬਿਨਾਂ ਕਿਸੇ ਕੈਮੀਕਲ ਵਾਲੀ ਚੀਜ਼ ਤੋਂ ਵਰਤੇ ਆ ਗਿਆ। ਜੇ ਅਸੀਂ ਇਹੋ ਜਿਹਾ ਨਿਖਾਰ ਆਪਣੇ ਚਿਹਰੇ ਤੇ ਬਿਨਾਂ ਪਾਰਲਰ ਗਿਆਂ ਲਿਆ ਸਕਦੇ ਹਾਂ, ਬਿਨਾਂ ਪੈਸੇ ਕੀਤਿਆਂ ਖਰਚ ਲਿਆ ਸਕਦੇ ਹਾਂ, ਤੇ ਸਾਨੂੰ ਪਾਰਲਰ ਜਾਣ ਦੀ ਕੀ ਜ਼ਰੂਰਤ ਆ? ਸਿਰਫ ਆਪਣੇ ਲਈ ਪੰਜ ਦਸ ਮਿੰਟ ਕੱਢਣੇ ਆ, ਕੰਮ ਕਰਦਿਆਂ ਕਰਦਿਆਂ ਆਪਣੇ ਪੰਜ ਦਸ ਮਿੰਟ ਜ਼ਰੂਰ ਕੱਢਿਆ ਕਰੋ, ਕਿਉਂਕਿ ਫੇਸ ਤੁਹਾਡੀ ਪਹਿਚਾਣ ਆ। ਫੇਸ ਨੂੰ ਤੁਸੀਂ ਹਮੇਸ਼ਾ ਆਪਣੇ ਨੂੰ ਸੋਹਣਾ ਜਿਹਾ ਬਣਾ ਕੇ ਰੱਖੋ। ਦੇਖ ਸਕਦੇ ਜੇ ਕਿੰਨਾ ਸੋਹਣਾ ਮੇਰੇ ਚਿਹਰੇ ਤੇ ਕਿੰਨਾ ਵਧੀਆ ਗਲੋ ਆ ਗਿਆ। ਔਰ ਅਸੀਂ ਫੇਸੀਅਲ ਮਸਾਜ ਜਾਂ ਫਿਰ ਅਸੀਂ ਬਲੀਚ ਜਾ ਕੇ ਪਾਰਲਰ ਤੋਂ ਕਰਵਾਉਂਦੇ ਤੇ ਜ਼ਰੂਰ ਆ, ਪਰ ਉਹਦੇ ਨਾਲ ਸਾਡੀ ਸਕਿਨ ਜਿਹੜੀ ਆ ਨਾ ਇੱਕ ਦੋ ਦਿਨ ਲਈ ਠੀਕ ਰਹਿੰਦੀ, ਉਸ ਤੋਂ ਬਾਅਦ ਸਾਡੀ ਸਕਿਨ ਜਿਹੜੀ ਸੜਨ ਡੈ ਪੈਂਦੀ ਆ ਤੇ ਜਿਹੜੀ ਉਤਲੀ ਪਰਤ ਆ ਨਾ ਉਹ ਕਾਲੀ ਹੋ ਜਾਂਦੀ। ਤੇ ਜੇ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਆਪਣਾ ਫੇਸ਼ੀਅਲ ਬਲੀਚ ਕਰਦੇ ਆ ਨਾ, ਤੇ ਸਾਡੀ ਸਕਿਨ ਜਿਹੜੀ ਆ ਨਾ ਹਮੇਸ਼ਾ ਠੀਕ ਰਹਿੰਦੀ ਆ, ਕਿਉਂਕਿ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਆ। ਮੈਂ ਬਹੁਤ ਜਣਿਆਂ ਨੂੰ ਵੇਖਿਆ ਜਿਹੜੇ ਜ਼ਿਆਦਾਤਰ ਪਾਰਲਰ ਦੇ ਵਿੱਚ ਰਹਿੰਦੇ ਆ, ਪਰ ਲਾਸਟ ਦੇ ਵਿੱਚ ਉਹਨਾਂ ਦੀ ਸਕਿਨ ਜਿਹੜੀ ਬਿਲਕੁਲ ਖਰਾਬ ਹੋ ਚੁੱਕੀ। ਜਿਹੜੇ ਪਾਰਲਰ ਨਹੀਂ ਜਾਂਦੇ ਉਹਨਾਂ ਦੀ ਸਕਿਨ ਵਧੀਆ ਰਹਿੰਦੀ ਆ, ਦੇਖ ਸਕਦੇ ਜੇ। ਔਰ ਤੁਸੀਂ ਆਹ ਵੀ ਦੇਖੋ ਕਿ ਮੇਰੇ ਹੱਥਾਂ ਦਾ ਵੀ ਕਿੰਨੇ ਸੋਹਣੇ ਹੱਥ ਆ। ਤੁਹਾਨੂੰ ਪਤਾ ਹੀ ਆ ਕਿ ਮੇਰੇ ਕਈ ਵੀਡੀਓ ਤੇ ਕਮੈਂਟ ਆਉਂਦੇ ਆ ਕਿ ਭੈਣੇ ਲੱਗਦਾ ਕਿ ਨਹੀਂ ਹੈ ਤੇਰੇ ਹੱਥਾਂ ਨੂੰ ਵੇਖ ਕੇ ਕਿ ਤੂੰ ਕੋਈ ਕੰਮ ਕਰਦੀ ਹੋਏਂਗੀ। ਹਾਂ ਭਈ, ਅਸੀਂ ਆਪਣੇ ਟਾਈਮ 'ਚ ਬਹੁਤ ਕੰਮ ਕੀਤਾ, ਅੱਜ ਵੀ ਸਾਰੇ ਕੰਮ ਖੁਦ ਹੀ ਕਰਦੇ ਆ ਹਨਾ, ਤੇ ਕਰਨੇ ਵੀ ਪੈਂਦੇ, ਆਪਣੇ ਘਰ ਦੇ ਕੰਮ ਆ, ਕਿਸੇ ਦੇ ਥੋੜ੍ਹੀ ਕਰਨੇ ਆ।
ਤੇ ਪਰ ਵੇਖੋ ਹੱਥ ਵੀ ਕਿੰਨੇ ਸੋਹਣੇ ਹੋ ਗਏ ਆ। ਹੱਥਾਂ ਦਾ ਵੀ ਮੈਂ ਨਾਲ ਹੀ ਜਿਹੜਾ ਵਾ ਫੇਸ਼ੀਅਲ ਬਲੀਚ ਦੋਵੇਂ ਕਰ ਲਏ ਆ, ਹਨਾ। ਤੇ ਤੁਸੀਂ ਵੀ ਇਹੋ ਜਿਹੀਆਂ ਕਰੀਮਾਂ, ਇਹੋ ਜਿਹੀਆਂ ਚੀਜ਼ਾਂ ਬਣਾ ਕੇ ਘਰੇ ਹੀ ਟਰਾਈ ਕਰਕੇ ਕਰੋ, ਕਿਉਂਕਿ ਇਹਦੇ ਵਿੱਚ ਨਾ ਬਿਲਕੁਲ ਵੀ ਕੈਮੀਕਲ ਨਹੀਂ ਔਰ ਕਿਸੇ ਵੀ ਚੀਜ਼ ਤੇ ਜ਼ਿਆਦਾ ਦੇ ਮਹਿੰਗੇ ਵੀ ਨਹੀਂ ਆ, ਸਸਤੇ ਆ ਇੱਕਦਮ। ਆਪਾਂ ਥੋੜੀ ਜਿਹੀ ਚੀਜ਼ ਦੇ ਨਾਲ ਕਿੰਨਾ ਕੁਝ ਕਰ ਸਕਦੇ ਆ। ਬਾਕੀ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸਿਆ ਸੀ, ਜਿਸ ਤਰ੍ਹਾਂ ਇਹ ਟਮਾਟਰ ਵੇਸਟ ਨਹੀਂਗਾ। ਤੁਸੀਂ ਜਦੋਂ ਫ੍ਰੀ ਬੈਠੇ ਹੋਏ, ਆਪਾਂ ਇਹਦਾ ਜਿਹੜਾ ਵਾ ਰਸ ਤੇ ਆਪਾਂ ਇਹਦਾ ਕੱਢ ਲਿਆ, ਤੁਸੀਂ ਫ੍ਰੀ ਬੈਠੇ ਇਹਨੂੰ ਉਲਟਾ ਕਰਕੇ ਆਪਣੇ ਫੇਸ ਤੇ ਇਹਨੂੰ ਮਸਾਜ ਕਰੋ। ਇਹਨੂੰ ਤੁਸੀਂ ਫਰਿੱਜ 'ਚ ਰੱਖ ਲਓ, ਜਦੋਂ ਤੁਹਾਡੇ ਕੋਲ ਟਾਈਮ ਲੱਗੇ ਤੁਸੀਂ ਉਦੋਂ ਹੀ ਕਰੋ, ਠੀਕ ਹੈ। ਤੇ ਬਾਕੀ ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।